ਠੀਕ ਹੈ ਜੀ। ਮੈਲੋਡੀਜ਼ ਵੱਲੋਂ ਫੀਲਿੰਗਸ Song ਚਿਰਾਗ ਕਲੋਈਆ ਜੀ ਦਾ, ਜੋ ਕਿ ਦਲਬੀਰ ਕਲੋਈਆ ਜੀ ਦੇ ਬੇਟੇ ਹਨ, ਬਹੁਤ ਹੀ ਅੱਛੇ ਢੰਗ ਦੇ ਨਾਲ ਅੱਜ ਰਿਲੀਜ਼ ਕੀਤਾ ਗਿਆ, ਜਿਸ ਦੀ ਕਿ ਸਾਰੇ ਪਾਸੇ ਗੀਤ, ਕਿਉਂਕਿ ਸਾਰਾ ਪਹਿਲਾਂ ਦਿਖਾਇਆ ਗਿਆ ਸਾਰਿਆਂ ਨੂੰ, ਬਹੁਤ ਪ੍ਰਸ਼ੰਸਾ ਕੀਤੀ ਸਾਰਿਆਂ ਨੇ। ਸੋ ਅੱਜ ਮੀਡੀਆ ਪੂਰਾ ਨਾਲ ਹੈ। ਚਿਰਾਗ ਕਲੋਈਆ ਔਰ ਨਿਰਜਾਨ ਦੋਨਾਂ ਨੇ ਰਲ ਕੇ ਬਹੁਤ ਹੀ ਅੱਛਾ ਕੰਮ ਕੀਤਾ ਹੈ ਗੀਤ ਦੇ ਵਿੱਚ। ਔਰ ਇਹਨਾਂ ਨੇ, ਪੂਜਾ ਨਾਮ ਤੁਹਾਡਾ, ਬਹੁਤ ਅੱਛਾ, ਮੈਂ ਸ਼ੁਰੂ 'ਚ ਹੀ ਜਿਸ ਵੇਲੇ ਦੇਖਿਆ ਸੀ ਤਾਂ ਬਹੁਤ ਅੱਛਾ ਤੁਸੀਂ ਕੰਮ ਕੀਤਾ। ਬੇਸ਼ੱਕ ਤੁਹਾਡਾ ਪਹਿਲਾ Song ਹੈ, ਲੇਕਿਨ ਸਾਨੂੰ ਇਦਾਂ ਲੱਗਦਾ ਕਿ ਜਿੱਦਾਂ ਪ੍ਰੋਫੈਸ਼ਨਲ ਆਰਟਿਸਟ ਜਿਹੜੇ ਹੁੰਦੇ ਆ, ਉਹਨਾਂ ਨੇ ਕੀਤਾ ਹੋਵੇ ਕੰਮ, ਕਿਉਂਕਿ ਅਸੀਂ ਵੀ ਸਾਰੀ ਉਮਰ ਗਾਣੇ ਰਿਲੀਜ਼ ਕੀਤੇ ਆ, ਲੇਕਿਨ ਅੱਜ ਗਾਣਾ ਦੇਖ ਕੇ ਮਨ ਖੁਸ਼ ਹੋਇਆ। ਸੋ ਬਹੁਤ ਬਹੁਤ ਵਧਾਈਆਂ ਪੂਰੀ ਟੀਮ ਨੂੰ। ਅਸੀਂ ਇਹ ਦੁਆ ਕਰਦੇ ਹਾਂ ਕਿ ਇਸ ਗਾਣੇ ਨੂੰ ਸਾਰੇ ਵੱਧ ਤੋਂ ਵੱਧ ਲਾਈਕ ਵੀ ਕਰਨਗੇ, ਸ਼ੇਅਰ ਵੀ ਕਰਨਗੇ ਔਰ ਵੱਧ ਤੋਂ ਵੱਧ ਕਮੈਂਟਸ ਦਿਓ, ਤਾਂ ਕਿ ਅਗਰ ਕੋਈ ਕਮੀ ਪੇਸ਼ੀ ਵੀ ਰਹੀ ਹੈ ਤਾਂ ਜਰੂਰ ਦੱਸੋ ਸਾਰੇ ਜਾਣੇ, ਤਾਂ ਕਿ ਅਗਲੇ ਆਉਣ ਵਾਲੇ ਗਾਣਿਆਂ ਦੇ ਵਿੱਚ ਹੋਰ ਵੀ ਜ਼ਿਆਦਾ ਸੁਧਾਰ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ। ਜ਼ਿਆਦਾ ਅੱਜ ਦੀ ਆਵਾਜ਼ ਦਾ ਇਹ ਜਿਨ੍ਹਾਂ ਨੇ ਖੁਦ ਆਪ ਇਸ ਗੱਲ ਦਾ ਨਿਸ਼ਚਿਤ ਲੈ ਕੇ ਉਹਨਾਂ ਨੇ ਕਿਹਾ ਇੱਥੇ ਰਿਲੀਜ਼ ਕਰੋ। ਸੋ ਮੈਨੂੰ ਹੋਰ ਵੀ ਇੱਕ ਦੋ ਜਣਿਆਂ ਨੇ ਕਿਹਾ, ਕਹਿੰਦੇ ਵੀ ਇੰਨਾ ਵਧੀਆ ਉਹਨਾਂ ਨੇ ਸਹਿਯੋਗ ਦਿੱਤਾ, ਹਾਲਾਂਕਿ ਕਿਸੇ ਵੀ ਅਦਾਰੇ ਦੇ ਵੱਲੋਂ ਇੰਨਾ ਜ਼ਿਆਦਾ ਸਹਿਯੋਗ ਦੇਣਾ ਬਹੁਤ ਮਾਣ ਵਾਲੀ ਗੱਲ ਹੈ। ਬਹੁਤ ਬਹੁਤ ਧੰਨਵਾਦ ਜੀ। ਥੋੜਾ ਆਵਾਜ਼ ਉੱਚੀ।
ਤੂੰ ਮੇਰੇ ਕੋਲ ਕੋਲ ਹੀ ਰਹਿ ਅੱਲਾ ਦੇ ਬੰਦਿਆ, ਤੂੰ ਮੇਰੀ ਸੁਣ ਤੇਰੀ ਕਹਿ ਅੱਲਾ ਦੇ ਬੰਦਿਆ। ਤੂੰ ਮੇਰੇ ਕੋਲ ਕੋਲ ਹੀ ਰਹਿ ਅੱਲਾ ਦੇ ਬੰਦਿਆ। ਉਹ ਕਲੀਆਂ ਫੁੱਲਾਂ ਚੋਂ ਹਾਏ ਤੇਰੇ ਬੁੱਲਾਂ ਚੋਂ, ਕਲੀਆਂ ਫੁੱਲਾਂ ਚੋਂ ਹਾਏ ਤੇਰੇ ਬੁੱਲਾਂ ਚੋਂ, ਤੂੰ ਮੇਰਾ ਨਾਂ ਲੈ ਲੈ ਅੱਲਾ ਦੇ ਬੰਦਿਆ। ਤੂੰ ਮੇਰੇ ਕੋਲ ਕੋਲ ਹੀ ਰਹਿ ਅੱਲਾ ਦੇ ਬੰਦਿਆ। ਚਿੱਟੀ ਵੱਲ ਕਮਲ ਵਿਆਹ।
ਅੱਛਾ।
ਹਾਂਜੀ।
ਹਾਂਜੀ, ਕੀ ਨਾਮ ਭਾਜੀ ਆਪਣਾ ਜੀ?
ਮੇਰਾ ਨਾਮ ਨਿਰਜਾਨ ਆ ਅਤੇ ਮੈਂ ਇਸ ਗਾਣੇ ਦੇ ਲਿਰਿਕਸ ਦਿੱਤੇ ਨੇ ਅਤੇ ਡਾਇਰੈਕਸ਼ਨ ਕੀਤੀ ਇਸ ਗਾਣੇ ਦੀ। ਅਤੇ ਇਹ ਗਾਣਾ ਅੱਜ 4 ਕੁ ਵਜੇ ਆ ਜਾਣਾ ਸ਼ਾਮੀ ਸਾਰੇ ਅਫੀਸ਼ੀਅਲ ਸਾਡੇ ਜਜ਼ਬਾਤ ਮੈਲੋਡੀਜ਼ 'ਤੇ। ਅਤੇ ਸਭ ਤੋਂ ਪਹਿਲਾਂ ਮੈਂ thank you ਕਰਾਂਗਾ ਚਿਰਾਗ ਦਾ, ਜਿਹਨੂੰ ਗਾਣਾ ਮੇਰਾ ਪਸੰਦ ਆਇਆ ਅਤੇ ਉਹਨੇ ਗਾਇਆ, ਕੰਪੋਜ਼ ਬਹੁਤ ਵਧੀਆ ਕੀਤੀ। ਸੈਕਿੰਡਲੀ ਕਰੂੰਗਾ ਮੈਂ ਪੂਰੀ ਟੀਮ ਦਾ, ਪਾਰਥ, ਜੈ, ਪੂਜਾ, ਮਨਨ ਅਤੇ ਰਾਹੁਲ ਭਾਈ ਦਾ, ਜਿਨ੍ਹਾਂ ਨੇ ਮੇਰਾ ਇੱਕ ਸੱਦੇ 'ਤੇ ਆਏ ਸੀਗੇ ਅਤੇ ਸਾਰਿਆਂ ਨੇ ਸਪੋਰਟ ਕੀਤੀ। ਇਹਨਾਂ ਨੂੰ ਵੀ ਮਜ਼ਾ ਆਇਆ ਸ਼ੂਟਿੰਗ 'ਤੇ ਅਤੇ ਇੰਨਾ ਕੋਪਰੇਸ਼ਨ ਹੋਈ ਗਾਣੇ ਦੇ ਵਿੱਚ ਅਤੇ ਇੱਕ ਦਿਨ 'ਚ ਸ਼ੂਟ ਹੋਇਆ। ਸੈਕਿੰਡਲੀ thank ਕਰੂੰਗਾ ਮੈਂ GNE university ਦਾ, ਜਿਨ੍ਹਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਆਪਾਂ ਇੱਥੇ ਸ਼ੂਟ ਕਰ ਸਕਣ। ਡਾਕਟਰ ਅਨੁਰਾਗ ਸਰ ਸਾਡੇ HOD, ਉਹਨਾਂ ਨੇ ਸਾਨੂੰ ਪਰਮਿਸ਼ਨ ਲੈ ਕੇ ਦਿੱਤੀ ਸੀ। ਅਤੇ ਥਰਡ ਮੈਂ thank you ਕਰਾਂਗਾ ਮੇਰੇ ਪੇਰੈਂਟਸ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਆ। ਐਂਡ ਫੋਰਥ, ਜੋ ਮੇਨ ਜੋ ਇਹਦੇ ਵਿੱਚ ਜੋ ਵੀਡੀਓ ਜਿਸ ਨਾਲ ਵਧੀਆ ਆਈ ਹੈ ਸਾਡੇ ਸਾਹਮਣੇ, ਰਾਹੁਲ ਭਾਈ ਦਾ ਕਰੂੰਗਾ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਡਾਇਰੈਕਸ਼ਨ DOP ਕੀਤੀ ਆ ਅਤੇ ਐਡੀਟਿੰਗ ਬਹੁਤ ਵਧੀਆ ਕੀਤੀ ਆ। ਅਤੇ ਮੈਂ ਤੁਹਾਡੇ ਸਾਰੇ ਤੋਂ ਇਹੀ ਕਹੂੰਗਾ ਕਿ ਤੁਹਾਨੂੰ ਗਾਣਾ ਸੁਣ ਕੇ ਸਾਨੂੰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਲਾਈਕ ਕਰਿਓ ਅਤੇ ਸਾਨੂੰ ਦੱਸਿਓ ਕਿ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਅਤੇ ਨੈਕਸਟ ਗਾਣੇ 'ਚ ਆਪਾਂ ਉਹ ਸਭ ਪੂਰੀ ਕਰ ਸਕੇ।
ਪਹਿਲੇ ਵੀ ਕੋਈ Song ਵਗੈਰਾ ਲਿਖੇ ਤੁਸੀਂ?
Thank you. ਹਾਂਜੀ, ਮੇਰੇ ਪਹਿਲੇ ਵੀ ਸੌਂਗਸ ਨਹੀਂ, ਮੈਂ ਥੋੜ੍ਹੇ ਬੀਟ ਟਾਈਪ ਲਿਖੇ ਨੇ, ਸੈਡ ਲਿਖੇ ਨੇ, ਰੋਮਾਂਟਿਕ ਵੀ ਲਿਖੇ।
ਇਕੱਲਾ ਰੋਮਾਂਟਿਕ Song ਜਾਂ ਹਰ ਤਰ੍ਹਾਂ ਦੇ Song ਜ਼ਿਆਦਾ? ਓਕੇ। ਪਹਿਲੇ ਜਿਹੜੇ ਤੁਹਾਡੇ Song ਆ, ਕਿੰਨੇ ਕਿੰਨੇ, ਕਿਹੜੇ ਕਿਹੜੇ ਸਿੰਗਰ ਨੂੰ ਦਿੱਤੇ ਹੋਏ ਗਏ?
ਮੈਂ ਪਹਿਲੇ ਜਿਹੜਾ ਮੇਰਾ ਪਹਿਲਾ Song ਆਇਆ ਸੀ, ਮਾਹੀ ਵੇ ਆਇਆ ਸੀਗਾ, ਉਹ ਗਾਇਆ ਸੀ ਦੀਪ ਗਿੱਲ ਨੇ, ਉਹ ਲੁਧਿਆਣੇ ਦਾ ਇੱਕ ਸੀਗਾ।
ਹੂੰ। ਜੀ।
ਸੈਕਿੰਡ ਦੋ ਕੁ ਤਿੰਨ ਗਾਣੇ ਉਹਨੇ ਹੀ ਗਾਏ ਸੀਗੇ। ਉਸ ਤੋਂ ਬਾਅਦ ਮੈਂ ਇੱਕ ਫੀਮੇਲ ਆਰਟਿਸਟ ਨੂੰ।
ਨੈਕਸਟ ਪਲਾਨ ਕੀ ਤੁਹਾਡਾ ਭਾਈ?
ਮੇਰਾ ਨੈਕਸਟ ਪਲਾਨ ਇਹੀ ਆ ਕਿ ਮੈਂ ਵੱਧ ਤੋਂ ਵੱਧ ਆਪਣੇ ਆਪ ਨੂੰ ਗਰੋ ਕਰਾਂ, ਅਪਡੇਸ਼ਨ ਕਰਾਂ ਆਪਣੇ ਕਲਮ ਦੇ ਵਿੱਚ, ਜੋ ਮੈਂ ਹੁਣ ਫੀਲਡ ਫੜੀ ਆ। ਅਤੇ ਮੈਂ ਇਹੀ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਸਾਰੇ ਜਿਹੜੇ ਆਡੀਅੰਸ ਆ ਜੋ ਸਾਨੂੰ ਦੇਖਦੇ ਆ, ਉਹਨਾਂ ਨੂੰ ਵਧੀਆ ਲੱਗਣ ਅਤੇ ਵਧੀਆ ਤੋਂ ਵਧੀਆ ਸਾਨੂੰ ਸਪੋਰਟ ਕਰਨ।
ਠੀਕ ਹੈ।
Thank you.
ਹਾਂਜੀ ਮੈਮ, ਨਾਮ ਕੀ ਹੈ ਆਪਣਾ ਜੀ?
ਮੇਰਾ ਨਾਮ ਪੂਜਾ ਪੁੰਜ ਹੈ ਅਤੇ ਮੈਂ ਇਸ ਗਾਣੇ ਦੇ ਵਿੱਚ ਲੀਡ ਕਰ ਰਹੀ ਹਾਂ, ਫੀਮੇਲ ਲੀਡ। ਸੋ ਗਾਣੇ ਦਾ ਨਾਮ ਹੈ ਫੀਲਿੰਗਸ। ਸੋ ਮੈਂ ਪਹਿਲਾਂ thank ਕਰਨਾ ਚਾਹੂੰਗੀ ਨਿਰਜਾਨ ਦਾ, ਜਿਹਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਕਿ ਮੈਂ ਇਸ Song ਦੇ ਵਿੱਚ ਲੀਡ ਕਰ ਸਕਾਂ। ਸੋ ਐਂਡ ਚਿਰਾਗ ਦਾ, ਜਿਹਨੇ ਇੰਨਾ ਵਧੀਆ ਇਹ ਗਾਣਾ ਗਾਇਆ। ਐਂਡ ਬਸ ਹੁਣ ਤੁਹਾਡੀ ਸਾਰਿਆਂ ਦੀ ਬਲੈਸਿੰਗਸ ਚਾਹੀਦੀ ਆ। ਅਤੇ ਆਲਸੋ ਮੈਂ ਆਪਣੇ ਪੇਰੈਂਟਸ ਨੂੰ thank you ਕਹਿਣਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਸਪੋਰਟ ਕੀਤਾ। And yeah, thank you all.
ਪਹਿਲੇ ਵੀ ਕਿਸ ਗਾਣੇ 'ਚ ਮਾਡਲਿੰਗ ਕੀਤੀ ਤੁਸੀਂ? ਫਸਟ Song ਹੈ?
ਇਹ ਫਸਟ Song ਹੈ।
ਠੀਕ।
ਹਾਂਜੀ ਭਾਈ, ਨਾਮ ਕੀ ਹੈ ਆਪਣਾ ਜੀ?
ਸਰ, ਮੇਰਾ ਨਾਮ ਹੈ ਚਿਰਾਗ ਕਲੋਈਆ ਅਤੇ ਇਸ Song ਨੂੰ ਮੈਂ ਗਾਇਆ ਵਾ ਅਤੇ ਨਿਰਜਾਨ ਹੈ, ਇਹਨਾਂ ਨੇ ਲਿਖਿਆ ਅਤੇ ਡਾਇਰੈਕਟ ਕੀਤਾ ਅਤੇ ਇਹ ਗਾਣਾ ਇੱਕ ਵਨ ਸਾਈਡਡ ਲਵ 'ਤੇ ਹੈ ਅਤੇ ਜਿਹਨੂੰ ਸਾਰੇ ਇੱਕ ਦੇਖ ਕੇ ਰਿਲੇਟ ਕਰ ਸਕਦੇ ਆ। ਸੋ ਸਟੋਰੀ ਬੜੀ ਕੰਪਲੀਕੇਟਿਡ ਹੈ, ਸਮਝ ਨਹੀਂ ਲੱਗਦਾ ਕਿ ਰੋਮਾਂਟਿਕ Song ਹੈ ਜਾਂ ਕਿੱਦਾਂ ਦਾ ਹੈ। ਸੋ ਬਹੁਤ ਵਧੀਆ ਸਾਰਿਆਂ ਨੇ ਕੋਆਪਰੇਟ ਕੀਤਾ ਮੇਰੇ ਨਾਲ, ਪਾਰਥ ਪ੍ਰਭਾਕਰ, ਜੈ ਬੱਗਾ, ਪੂਜਾ ਪੁੰਜ, ਰਾਹੁਲ ਭਾਜੀ ਨੇ ਐਡਿਟ ਕੀਤਾ ਅਤੇ ਬਹੁਤ ਵਧੀਆ ਕੈਮਰਾ ਸੰਭਾਲਿਆ ਅਤੇ ਇਹਨਾਂ ਤੋਂ ਬਿਨਾਂ ਕੋਈ ਗਾਣਾ ਮਤਲਬ ਕੰਪਲੀਟ ਨਹੀਂ ਹੋ ਸਕਦਾ ਸੀਗਾ ਇਹ ਵਾਲਾ। ਅਤੇ ਬਹੁਤ ਜ਼ਿਆਦਾ ਮੈਂ ਜਿੰਨੀ ਵਾਰੀ ਵੀ ਇਹਨਾਂ ਦਾ ਧੰਨਵਾਦ ਕਰਾਂ ਘੱਟ ਹੈ। ਅਤੇ ਨਿਰਜਾਨ ਹਮੇਸ਼ਾ ਮੇਰੇ ਨਾਲ ਸਕੂਲ ਟਾਈਮ ਤੋਂ ਰਿਹਾ ਅਤੇ ਉਦੋਂ ਬਟ ਐਡੀ ਬੋਂਡਿੰਗ ਨਹੀਂ ਸੀਗੀ, ਬਟ ਇਸ ਲਾਈਨ ਵਿੱਚ ਆ ਕੇ ਤਾਂ ਵਧੀਆ ਹੋ ਗਿਆ ਸਾਰਾ ਅਤੇ ਪੂਰੇ ਫੈਮਿਲੀ ਰਿਲੇਸ਼ਨ ਹੋ ਗਏ ਸਾਰਿਆਂ ਨਾਲ। ਅਤੇ ਜਦੋਂ ਇਹਨਾਂ ਨਾਲ ਸਾਰਿਆਂ ਨਾਲ ਮੁਲਾਕਾਤ ਕੀਤੀ ਪਹਿਲੀ ਵਾਰ ਤਾਂ ਲੱਗਾ ਹੀ ਨਹੀਂ ਕਿ ਪਹਿਲੀ ਵਾਰ ਮਿਲੇ ਹਾਂ ਆਪਾਂ, ਅਤੇ ਸਾਰਿਆਂ ਨਾਲ ਇੱਕ ਫੈਮਿਲੀ ਰਿਲੇਸ਼ਨ ਹੀ ਬਣ ਗਿਆ। ਸੋ ਬਾਕੀ ਨਿਰਜਾਨ ਜੀ ਬੋਲਣਗੇ।
ਇਹ ਗਾਣੇ ਦੀ ਸ਼ੂਟਿੰਗ ਕਿਹੜੀ ਜਗ੍ਹਾ ਕੀਤੀ ਗਈ?
ਹਾਂ, ਇਹ ਗਾਣੇ ਦੀ ਸ਼ੂਟਿੰਗ ਕੀਤੀ ਹੈ ਜੀਐਨਏ, ਜਿੱਥੇ ਸਾਰੇ ਮਤਲਬ ਸਾਰੀ ਟੀਮ ਪੜ੍ਹਦੀ ਹੈ ਇੱਥੇ ਅਤੇ ਬੀਟੈਕ CSC ਕਰ ਰਹੇ ਆ ਸਾਰੇ।
ਸ਼ੂਟਿੰਗ। ਹੂੰ।
ਸੋ ਫਿਲਹਾਲ ਤਾਂ ਨਿਰਜਾਨ ਦੇ ਇੱਕ ਸੱਦੇ 'ਤੇ ਸਾਰੇ ਆ ਗਏ ਆ। ਸੋ ਬਹੁਤ ਵਧੀਆ ਲੱਗਾ ਸਾਰਿਆਂ ਨੂੰ।
ਟੀਮ ਨੂੰ ਸਹਿਯੋਗ ਕਿਹਦਾ ਕਿਹਦਾ ਮਿਲਿਆ ਤੁਹਾਨੂੰ?
ਟੀਮ ਨੂੰ ਸੰਯੋਗ ਮਿਲਿਆ ਕਿ ਇੱਕ ਤਾਂ ਪੇਰੈਂਟਸ ਨੇ ਬਹੁਤ ਸਪੋਰਟ ਕੀਤਾ, ਕਿਉਂਕਿ ਪੇਰੈਂਟਸ ਦੇ ਬਿਨਾਂ ਤਾਂ ਬਿਲਕੁਲ ਹੀ ਇਹ ਗੱਲ ਤਾਂ ਬਣ ਨਹੀਂ ਸਕਦੀ ਸੀਗੀ।
ਤੇ ਮੇਨ thank ਪੂਜਾ ਦਾ ਕਰਾਂਗਾ ਕਿਉਂਕਿ ਉਹਨਾਂ ਦੇ ਪੇਰੈਂਟਸ ਰਾਜ਼ੀ ਹੋ ਗਏ ਹਨਾ, ਕਿਉਂਕਿ ਗਰਲਸ ਦੇ ਐਡੀ ਜਲਦੀ ਪੇਰੈਂਟਸ ਰਾਜ਼ੀ ਨਹੀਂ ਹੁੰਦੇ। ਤੇ ਆਲ thanks to, ਮੈਂ ਜਿੰਨਾ ਵੀ ਕਰਾਂ ਆਪਣੇ ਘਰਦਿਆਂ ਦਾ, ਆਪਣੇ ਗੁਰੂਆਂ ਦਾ, ਆਪਣੀ ਪੂਰੀ ਟੀਮ ਦਾ, ਤੇ ਜਿੰਨਾ ਕਰਾਂ ਉਨਾ ਘੱਟ ਹੈ। ਤੇ ਤੁਹਾਡਾ ਸਾਰਿਆਂ ਦਾ ਕਿ ਜਿਹੜਾ ਮਤਲਬ ਜਿਹੜੀ ਵੀ ਇਸ ਤੁਸੀਂ ਵਾਈਟ ਲੈ ਕੇ ਤੁਸੀਂ ਮਤਲਬ ਅੱਗੇ ਸਾਰੇ ਪੀਪਲ ਤੱਕ ਲੈ ਕੇ ਜਾ ਰਹੇ ਹੋ।
ਸਰ, ਇਹ ਤੁਹਾਡਾ ਫਸਟ Song ਹੈ?
ਆਫੀਸ਼ੀਅਲੀ ਫਸਟ Song ਹੈ, ਹਾਂਜੀ।
ਸਰ, ਜੋ ਇਹ Song ਦਾ ਨਾਮ ਫੀਲਿੰਗਸ ਰੱਖਿਆ, ਇਹ ਕਿਸ ਤਰੀਕੇ ਦੀ ਫੀਲਿੰਗਸ ਜਿਹੜੀ ਜ਼ਾਹਰ ਕੀਤੀ ਗਈ ਹੈ?
ਇਸ ਕਿਉਂਕਿ ਹਾਂਜੀ ਇਹ ਇੱਕ ਹਿਸਾਬ ਦੇ ਕਹਿ ਸਕਦੇ ਕਿ ਆਪਾਂ ਵਨ ਸਾਈਡਡ ਲਵ ਤੇ ਆ, ਤੇ ਹਰ ਇੱਕ ਬੰਦਾ ਰਿਲੇਟ ਕਰ ਸਕਦਾ ਹੈ ਕਿ ਕਿਉਂਕਿ ਇਸ ਲਾਈਨ ਦੀ ਹੁੱਕ ਲਾਈਨ ਹੀ ਹੈ ਕਿ ਕਦੋਂ ਤੈਨੂੰ ਮੇਰੇ ਨਾਲ ਪਿਆਰ ਹੋਊਗਾ। ਸੋ ਉਸ ਹਿਸਾਬ ਨਾਲ ਇਹਨਾਂ ਨੇ ਦੱਸਿਆ ਹੋਇਆ ਕਿ ਪੂਰੀ ਫੀਲ, ਮਤਲਬ ਕਹਿ ਸਕਦੇ ਹਾਂ ਕਿ ਜਿੰਨਾ ਮੈਂ ਨਿਭਾ ਸਕਦਾ ਮੈਂ ਪੂਰਾ ਬਹੁਤ ਵਧੀਆ ਤਰੀਕੇ ਨਾਲ ਕੀਤਾ। ਬਾਕੀ ਕਮੀ ਪੇਸ਼ੀ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ।
ਸ਼ੋਰਟ 'ਚ ਇੱਕ ਲਾਈਨ ਸੁਣਾ ਦਿਓ ਗਾਉਣ ਦੀ ਸ਼ੋਰਟ।
ਇੱਦਾਂ ਦੀ ਨਜ਼ਰ ਤੇਰੀ ਮੇਰੇ ਵੱਲ ਆਈ, ਮੇਰਾ ਤੇ ਸਾਰਾ ਹੀ ਹੋਸ਼ ਖੋ ਗਿਆ। ਪਿਆਰ ਦੀ ਔਕਾਤ ਮੇਰੀ ਹੈ ਨੀ ਕਿਸੇ ਨਾਲ, ਪਰ ਪਤਾ ਨਹੀਂ ਤੇਨਾਂ ਕਿੱਦਾਂ ਪਿਆਰ ਹੋ ਗਿਆ। ਤੇਰੇ ਇਸ਼ਕ ਦਾ ਰੋਗ ਜਿਹੜਾ ਵਧੀ ਜਾਵੇ ਰੋਜ਼, ਤੇਰੇ ਇਸ਼ਕ ਦਾ ਰੋਗ ਜਿਹੜਾ ਵਧੀ ਜਾਵੇ ਰੋਜ਼, ਪਤਾ ਨਹੀਂ ਕਿੱਦਾਂ ਤੇਨਾਂ ਇਜ਼ਹਾਰ ਹੋਊਗਾ, ਪਤਾ ਨਹੀਂ ਕਿੱਦਾਂ ਤੇਨਾਂ ਇਜ਼ਹਾਰ ਹੋਊਗਾ। ਮੈਂ ਤੇ ਤੇਰੇ ਹੀ ਪਿਆਰ ਦਾ ਕਰਾਂ ਇੰਤਜ਼ਾਰ, ਕਦੋਂ ਤੈਨੂੰ ਵੀ ਆ ਮੇਰੇ ਨਾਲ ਪਿਆਰ ਹੋਊਗਾ।
ਕੱਟ ਲਾ।